ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਪੰਜਾਬ ਦੇ ਵਿੱਚ ਮੁੜ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਹੋਈ ਹੈ। ਇੱਕ ਦੁਸ਼ਟ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਅੰਗ ਫਾੜੇ ਗਏ ਤੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਮੰਜੀ ਸਾਹਿਬ ਤੋਂ ਨੀਚੇ ਸੁੱਟਿਆ ਗਿਆ। ਦੱਸ ਦਿੰਦੇ ਹਾਂ ਕਿ ਪਿੰਡ ਭਗਵਾਨਪੁਰ ਭੁਲੱਥ ਅੰਮ੍ਰਿਤਸਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਸਿੱਖ ਸੰਗਤਾਂ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਤੇ ਇਸ ਮੌਕੇ ਸਤਿਕਾਰ ਕਮੇਟੀ ਦੇ ਸਿੰਘ ਵੀ ਪਹੁੰਚੇ ਹੋਏ ਨੇ। ਉਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਦੇ ਸਰੂਪਾਂ ਨੂੰ ਸਹੀ ਸਲਾਮਤ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਾਇਆ ਤੇ ਦੂਜੇ ਪਾਸੇ ਇਸ ਘਟਨਾ ਨੂੰ ਲੈ ਕੇ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ। ਦੱਸ ਦਿੰਦੇ ਕਿ ਪੰਜਾਬ ਦੇ ਵਿੱਚ ਹੁਣ ਤੱਕ 400 ਤੋਂ ਵੱਧ ਬੇਅਦਬੀਆਂ ਹੋ ਚੁੱਕੀਆਂ ਨੇ ਤੇ ਬੇਅਦਬੀਆਂ ਕਰਨ ਵਾਲੇ ਦੋਸ਼ੀਆਂ ਨੂੰ ਕਈ ਸਿੰਘਾਂ ਨੇ ਸੋਧਾ ਲਾਇਆ ਤੇ ਕਈ ਅਜੇ ਤੱਕ ਜੇਲ੍ਹ ਦੇ ਵਿੱਚ ਨੇ, ਪਰ ਬੇਅਦਬੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਲਗਾਤਾਰ ਕੋਈ ਨਾ ਕੋਈ ਘਟਨਾ ਗੁਰਦੁਆਰਾ ਸਾਹਿਬ ਦੇ ਵਿੱਚੋਂ ਆ ਰਹੀ ਹੈ, ਜਿਸ ਨੂੰ ਲੈ ਕੇ ਕਦੇ ਬਦਸਲੂਕੀ ਦੀ, ਕਦੇ ਬੇਅਦਬੀ ਦੀ ਘਟਨਾ ਵਾਪਰ ਰਹੀ ਹੈ, ਜਿਸ ਤੋਂ ਬਾਅਦ ਸਿੱਖ ਸੰਗਤਾਂ ਨੇ ਕਿਹਾ ਸੀ ਕਿ ਬੇਅਦਬੀ ਕਰਨ ਵਾਲੇ ਦੇ ਉੱਤੇ ਸਖਤ ਕਾਨੂੰਨ ਬਣਨਾ ਚਾਹੀਦਾ ਹੈ, ਉਹਨਾਂ ਨੂੰ ਮੌਤ ਦੀ ਸਜ਼ਾ ਦੇਣੀ ਚਾਹੀਦੀ ਹੈ। ਜਿਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਇਹ ਮਤਾ ਕਦੋਂ ਪੰਜਾਬ ਸਰਕਾਰ ਪਾਉਂਦੀ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਇਸ ਨੂੰ ਲੈ ਕੇ ਸਤਿਕਾਰ ਕਮੇਟੀ ਸਿੰਘਾਂ ਨੇ ਹੋਰ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਸੋ ਸੰਗਤ ਜੀ, ਅੱਜ ਪਿੰਡ ਭਗਵਾਨਪੁਰ ਭੁਲੱਥਾਂ, ਜਿੱਥੇ ਕਿ ਫਿਰ ਇੱਕ ਵਾਰੀ ਜੋ ਹਫ਼ਤਾ ਪਹਿਲਾਂ ਪਿੱਛੇ ਜੰਡਿਆਲੇ 'ਚ ਬੇਅਦਬੀ ਹੋਈ ਸੀ, ਹਜੇ 2-3 ਦਿਨ ਲੰਘੇ ਨਹੀਂ ਕਿ ਜਿਹੜੀ ਪਿੰਡ ਭਗਵਾਨਪੁਰ ਵਿਖੇ ਭੁਲੱਥਾਂ ਜਿਹੜੀ ਅੱਜ ਬੇਅਦਬੀ ਹੋਈ, ਜਿਹੜੀ ਕਿ ਅੱਜ ਦਿਨੇ 3:30 ਵਜੇ ਜਿਹੜਾ ਦੁਸ਼ਟ ਪਾਪੀ ਗੁਰੂ ਘਰ ਵਿੱਚ ਆਉਂਦਾ ਆ ਤੇ ਆ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 598 ਅੰਗ ਤੋਂ ਲੱਗ ਕੇ 598 ਅੰਗ ਤੋਂ ਲੱਗ ਕੇ 612 ਤੱਕ ਜਿਹੜੇ ਅੰਗ ਆ, ਉਹ ਸਾਰੇ ਪਾੜ ਕੇ ਤੇ ਸਰੂਪ ਨੂੰ ਜਿਹੜਾ ਅੱਗੇ ਸਿੱਟ ਦਿੱਤਾ ਜਾਂਦਾ ਏ।
612 ਤੱਕ।
ਤੇ ਇਹ ਜਿਹੜੀ ਹੈਗੀ ਆ ਬੜੀ ਦੁਖਦਾਇਕ ਖਬਰ ਆ, ਸਿੱਖ ਪੰਥ ਦੇ ਸਾਰਿਆਂ ਦੇ ਹਿਰਦੇ ਜਿਹੜੇ ਵਲੂੰਧਰੇ ਗਏ ਆ। ਤੇ ਅਸੀਂ ਸਾਰੇ ਅੱਜ ਜਥੇਬੰਦੀਆਂ ਦੁਪਹਿਰ ਦੀ ਇੱਥੇ ਪਹੁੰਚੇ ਸੀ, ਬਾਬਾ ਨਿਹੰਗ ਸਿੰਘ ਜੀ, ਹੋਰ ਵੀ ਜਿਹੜੀਆਂ ਜਥੇਬੰਦੀਆਂ, ਬਾਬਾ ਗੁਰਦੇਵ ਸਿੰਘ ਜੀ, ਭਾਈ ਸੁਰਿੰਦਰ ਸਿੰਘ ਜੀ, ਹੋਰ ਵੀ ਜਿਹੜੇ ਸਤਿਕਾਰ ਕਮੇਟੀ ਪੰਜਾਬ। ਤੇ ਜਦੋਂ ਆਣ ਕੇ ਅਸੀਂ ਦੇਖਿਆ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਪਾਵਨ ਅੰਗ ਬਹੁਤ ਬੁਰੀ ਤਰ੍ਹਾਂ ਜਿਹੜੇ ਉਹ ਜ਼ਖਮੀ ਕੀਤੇ ਹੋਏ ਸੀਗੇ। ਸੋ ਸੰਗਤ ਜੀ, ਆਪਾਂ ਬਾਰ-ਬਾਰ ਕਹਿੰਦੇ ਆ ਵੀ ਆਪਣੇ ਗੁਰੂ ਘਰਾਂ ਵਿੱਚ ਪਹਿਰੇਦਾਰੀ ਹੋਵੇ, ਤਾਂ ਜੋ ਐਦਾਂ ਤੁਸੀਂ ਸਬਕ ਲੈਂਦੇ, ਜਿੱਥੇ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਉਹ ਗੁਰੂ ਘਰ ਵਾਲੇ ਸਬਕ ਲੈਂਦੇ, ਠੀਕ ਆ ਜੀ, ਅੱਗੇ ਤੋਂ ਨਹੀਂ ਹੋਵੇਗੀ। ਪਰ ਸਾਨੂੰ ਇਹ ਇੰਤਜ਼ਾਰ ਰਹੂਗਾ ਵੀ ਆਪਾਂ ਸਾਡੇ ਗੁਰੂ ਘਰ ਵਿੱਚ ਬੇਅਦਬੀ ਹੋਊਗੀ ਤਾਂ ਫਿਰ ਆਪਾਂ ਜਿਹੜੀ ਪਹਿਰੇਦਾਰੀ ਕਰਾਂਗੇ। ਸੰਗਤ ਜੀ, ਸਾਡੀ ਹੱਥ ਜੋੜ ਕੇ ਬੇਨਤੀ ਆ, ਆਪਣੇ ਗੁਰੂ ਘਰਾਂ 'ਚ ਪਹਿਰੇਦਾਰੀ ਕਰੋ। ਅੱਜ ਜਿਹੜੀਆਂ ਸਿੱਖ ਜਥੇਬੰਦੀਆਂ ਵੱਲੋਂ, ਬਾਬਾ ਨਿਹੰਗ ਸਿੰਘ ਫੌਜਾਂ ਵੱਲੋਂ, ਅਸੀਂ ਅੱਜ ਜਿਹੜੀ ਕਮੇਟੀ ਆ, ਜਿੱਦਾਂ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆ ਕਿ ਜਿਹੜੀ ਕਮੇਟੀ ਜਿੱਥੇ ਵੀ ਬੇਅਦਬੀ ਹੁੰਦੀ ਗੁਰੂ ਘਰ ਵਿੱਚ, ਉਸ ਘਰ ਦੀ ਕਮੇਟੀ ਜਿਹੜੀ ਹੈਗੀ ਆ, ਜ਼ਿੰਮੇਵਾਰ ਹੋਊਗੀ ਤੇ ਜਿਹੜੇ ਵਿੱਚ ਗ੍ਰੰਥੀ ਵੀ ਜ਼ਿੰਮੇਵਾਰ ਹੋਊਗਾ। ਸੋ ਅੱਜ ਇੱਥੇ ਵੀ ਜਿਹੜੀ ਜ਼ਿੰਮੇਵਾਰੀ ਜਿਹੜੀ ਇਹਨਾਂ ਨੇ ਨਹੀਂ ਨਿਭਾਈ ਕਮੇਟੀ ਨੇ, ਤੇ ਜਿਹੜੀ ਕਮੇਟੀ ਭੰਗ ਕਰਕੇ ਆਪਾਂ ਜਿਹੜੀ ਆ ਜਿੰਨਾ ਚਿਰ ਕਮੇਟੀ ਨਵੀਂ ਨਹੀਂ ਬਣ ਜਾਂਦੀ, ਓਨਾ ਦੇਰ ਆਪਾਂ ਜਿਹੜੇ ਹੈਗੀ ਆ ਕਮੇਟੀ ਦੇ ਨਵੇਂ ਜਿਹੜੇ ਪ੍ਰਬੰਧਕ ਲਾ ਦਿੱਤੇ ਆ, ਜਿਨ੍ਹਾਂ ਵਿੱਚੋਂ ਭਾਈ ਤਰਨਜੀਤ ਸਿੰਘ, ਭਾਈ ਜਸਵੀਰ ਸਿੰਘ ਜੀ, ਭਾਈ ਸੁਖਵਿੰਦਰ ਸਿੰਘ ਜੀ, ਭਾਈ ਪ੍ਰਿਤਪਾਲ ਸਿੰਘ ਜੀ, ਭਾਈ ਜੀਵਨ ਸਿੰਘ ਜੀ। ਸੋ ਇਹ ਪਿਆਰੇ ਜਿਹੜੇ ਜਿੰਨਾ ਚਿਰ ਕਮੇਟੀ ਨਹੀਂ ਬਣਦੀ, ਓਨਾ ਚਿਰ ਇਹ ਸੇਵਾ ਕਰਨਗੇ। ਜੇ ਇਹਨਾਂ ਦੇ ਸੇਵਾ ਦੌਰਾਨ ਕੋਈ ਬੇਅਦਬੀ ਪਾਈ ਜਾਂਦੀ ਹੈ ਤੇ ਇਹ ਜ਼ਿੰਮੇਵਾਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਸੋ ਸੰਗਤ ਜੀ, ਬਿਲਕੁਲ ਜਿਹੜੀ ਭਾਈ ਸਾਹਿਬ ਜੀ ਨੇ ਗੱਲ ਕੀਤੀ ਹੈ ਨਾ, ਬੜਾ ਹੀ ਦੁੱਖ ਹੁੰਦਾ ਇਸ ਗੱਲ ਦਾ ਕਿ ਉਸੇ ਪਿੰਡ ਵਾਲਿਆਂ ਨੂੰ ਵੀ ਦਰਦ ਹੁੰਦਾ, ਗੁਆਂਢੀ ਨੂੰ ਵੀ ਨਹੀਂ ਹੁੰਦਾ ਵੀ ਇਹ ਜੇ ਗੁਆਂਢੀ ਪਿੰਡ 'ਚ ਹੋ ਗਿਆ ਤੇ ਅਸੀਂ ਆਪਣੇ ਪਿੰਡ 'ਚ ਪਹਿਰਾ ਲਾ ਲਈਏ। ਜਦੋਂ ਤੱਕ ਪਹਿਰੇ ਨਾ ਲਾਏ, ਆਹ ਤਖਤ ਸਾਹਿਬ ਦਾ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮਨਾਮਾ ਮੇਰੇ ਹੱਥ ਦੇ ਵਿੱਚ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਹੁਣ 50,000, ਕੱਲ੍ਹ 10,000 ਮਿਲਣਾ ਸੀ, ਹਰ ਦਿਨ 10-10 ਹਜ਼ਾਰ ਲੈ ਕੇ ਸਾਰੇ ਪੰਜਾਬ ਦੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਲਾਉਣਾ ਚਾਹੁੰਦੇ ਆ। ਜਿਹੜੇ ਵੀਰ ਹੁਣ ਜਿੰਨੇ ਵੀ ਵੀਰ ਇਸ ਵੇਲੇ ਕਿਸੇ ਵੀ ਮਾਧਿਅਮ ਦੇ ਰਾਹੀਂ ਇਹ ਬੇਨਤੀ ਸੁਣਦੇ ਪਏ ਆ, ਜਿਹੜੇ ਆਪਣੇ ਏਰੀਏ 'ਚ ਇਹ ਸਟਿੱਕਰ ਲਗਵਾ ਸਕਦੇ ਆ, ਉਹ ਸਾਨੂੰ ਫੋਨ ਕਰੋ, ਸਹਿਯੋਗ ਦਿਓ, ਕਿਉਂਕਿ ਵੇਖੋ ਬੜਾ ਦੁੱਖ ਲੱਗਦਾ, ਬਹੁਤ ਦੁੱਖ ਲੱਗਦਾ, ਰੋਹ ਵੀ ਆਉਂਦਾ, ਉਹ ਦੁਸ਼ਟਾਂ ਦਾ ਸੋਧਾ ਲਾਉਣ ਦਾ ਵੀ ਰੋਹ ਚੜ੍ਹਦਾ ਹੈ। ਪਰ ਗੱਲ ਇਹ ਆ ਵੀ ਅੱਗੋਂ ਦੇ ਜੇ ਚੇਤੀਏ ਤਾਂ ਕਾਇ ਤੇ ਮਿਲੇ ਸਜ਼ਾਏ। ਗੱਲ ਸਿਰਫ ਇੱਕੋ ਹੀ ਹੈ, ਸਾਰੀ ਸ਼੍ਰੋਮਣੀ ਕਮੇਟੀ ਦੇ ਵੀ ਸਕੱਤਰ ਸਾਹਿਬ, ਪ੍ਰਧਾਨ ਸਾਹਿਬ ਨੇ ਭੇਜੇ ਨੇ ਸਾਰੇ ਵੀਰ, ਪ੍ਰਚਾਰਕ ਸਾਹਿਬ ਭਾਈ ਹਰਜੀਤ ਸਿੰਘ ਵੀ ਆਏ, ਭਾਈ ਚਾਨਣ ਸਿੰਘ ਜੀ ਆਏ ਨੇ, ਮੈਨੇਜਰ ਸਾਹਿਬ ਹੋਰੀ ਆਏ ਹੋਏ ਨੇ। ਸੋ ਸਾਰੇ ਵੀਰ ਵੇਖੋ ਆਪਾਂ ਆਉਂਦੇ ਆ, ਪਰ ਕਿਉਂ ਨਾ ਆਪਾਂ ਪਹਿਲਾਂ ਹੀ ਡੱਕ ਲਈਏ ਵੀ।